ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹਾਂ ਤੇ ਪੰਜਾਬੀ ਟੈਸਟ ਦੀ ਡਿਸਕ੍ਰਿਪਸ਼ਨ ਵਿੱਚ ਹੁੰਦੀ ਆ। ਪੇਪਰ ਵਾਂਗੂ ਪਹਿਲਾਂ 1 ਮਿੰਟ ਦਾ ਟਰਾਇਲ ਪੈਰਾ ਬੋਲਿਆ ਜਾਂਦਾ, ਫਿਰ 2.5-2.5 ਮਿੰਟ ਦੇ ਦੋ ਪੈਰੇ ਪ੍ਰੋਪਰ ਬੋਲੇ ਜਾਣਗੇ, ਵਿੱਚ ਦੀ 2 ਮਿੰਟ ਦੀ ਬ੍ਰੇਕ ਹੋਊਗੀ, ਖਾਲੀ ਵੀਡੀਓ ਚੱਲੂਗੀ। ਤੇ ਚਲੋ ਹੁਣ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਆਪਾਂ ਟਰਾਇਲ ਪੈਰਾ ਬੋਲਦੇ ਹਾਂ। ਰੈਡੀ ਹੋ ਜਾਓ। ਰੈਡੀ। ਘਰੋਂ ਬਾਹਰ ਨਿਕਲਣਾ ਅੱਜ ਹਰ ਕਿਸੇ ਦੀ ਲੋੜ ਹੈ, ਜਿਸ ਕਾਰਨ ਚਿਹਰੇ ਦੀ ਚਮੜੀ ਨੂੰ ਪ੍ਰਦੂਸ਼ਣ ਅਤੇ ਸੂਰਜ ਦੀਆਂ ਕਿਰਨਾਂ ਕਾਫੀ ਪ੍ਰਭਾਵਿਤ ਕਰਦੀਆਂ ਹਨ ਡੰਡੀ। ਰੁਮਾਲ ਨਾਲ ਵਾਰ-ਵਾਰ ਪਸੀਨਾ ਪੂੰਝਦੇ-ਪੂੰਝਦੇ ਜਾਂ ਚਿਹਰਾ ਸਾਫ਼ ਕਰਦੇ ਹੋਏ ਤੁਸੀਂ ਪਰੇਸ਼ਾਨ ਹੋ ਜਾਂਦੇ ਹੋਵੋਗੇ ਡੰਡੀ। ਅਜਿਹੇ ਵਿੱਚ ਚਿਹਰੇ ਦੀ ਰੰਗਤ ਵੀ ਪ੍ਰਦੂਸ਼ਣ ਕਾਰਨ ਪ੍ਰਭਾਵਿਤ ਨਜ਼ਰ ਆਉਂਦੀ ਹੈ ਡੰਡੀ। ਅਜਿਹੇ ਵਿੱਚ ਫੇਸ ਵਾਈਪਸ ਦੀ ਵਰਤੋਂ ਕਰਕੇ ਇਸ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਡੰਡੀ। ਤੁਸੀਂ ਵੱਖ-ਵੱਖ ਲੋੜਾਂ ਦੇ ਹਿਸਾਬ ਨਾਲ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰੇ ਬੋਲਾਂਗੇ। ਧਿਆਨ ਨਾਲ ਕਰਨਾ, ਕੋਈ ਔਖੇ ਪੈਰੇ ਨਹੀਂਗੇ ਤੇ ਬਸ ਥੋੜ੍ਹਾ ਜਿਹਾ ਸਹਿਜਤਾ ਨਾਲ ਤੁਸੀਂ ਪੇਪਰ ਕਰਨਾ ਤੇ ਵਧੀਆ ਕੀਤਾ ਜਾਊ। ਚਲੋ ਹੁਣ ਰੈਡੀ ਹੋ ਜਾਓ, ਆਪਾਂ ਬੋਲਦੇ ਹਾਂ ਤੁਹਾਨੂੰ। ਰੈਡੀ। ਫੈਸ਼ਨ ਐਸਾ ਸ਼ਬਦ ਹੈ ਜੋ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਚੁੱਕਾ ਹੈ ਡੰਡੀ। ਆਧੁਨਿਕ ਯੁੱਗ ਵਿੱਚ ਜਿੱਥੇ ਤਕਨਾਲੋਜੀ ਅਤੇ ਵਿਕਾਸ ਨੇ ਨਵੀਆਂ ਰਾਹਵਾਂ ਖੋਲ੍ਹੀਆਂ ਹਨ, ਉੱਥੇ ਫੈਸ਼ਨ ਦੀ ਦੁਨੀਆ ਨੇ ਵੀ ਨੌਜਵਾਨ ਮਨਾਂ ਨੂੰ ਆਪਣੇ ਰੰਗ-ਰੂਪ ਵਿੱਚ ਰੰਗਿਆ ਹੈ ਡੰਡੀ। ਅੱਜ ਦਾ ਨੌਜਵਾਨ ਆਪਣੇ ਆਪ ਨੂੰ ਸੋਸ਼ਲ ਮੀਡੀਆ ਉੱਤੇ ਦਿਖਾਉਣ ਦੀ ਦੌੜ ਵਿੱਚ ਲੱਗਿਆ ਹੋਇਆ ਹੈ ਡੰਡੀ। ਇਸ ਰੁਝਾਨ ਨੇ ਨਵੀਂ ਪੀੜ੍ਹੀ ਦੇ ਜੀਵਨ, ਸੋਚ, ਆਚਰਨ ਅਤੇ ਰਿਸ਼ਤਿਆਂ ਉੱਤੇ ਡੂੰਘਾ ਪ੍ਰਭਾਵ ਛੱਡਿਆ ਹੈ ਡੰਡੀ। ਨੌਜਵਾਨੀ ਇੱਕ ਐਸੀ ਉਮਰ ਹੁੰਦੀ ਹੈ ਜਿਸ ਵਿੱਚ ਹਰ ਕੋਈ ਆਪਣੀ ਪਛਾਣ, ਰੁਚੀ ਅਤੇ ਸੁਪਨੇ ਤਲਾਸ਼ਦਾ ਹੈ, ਪਰ ਜਦ ਇਹ ਤਲਾਸ਼ ਫੈਸ਼ਨ ਦੇ ਨਸ਼ੇ ਵਿੱਚ ਗੁੰਮ ਹੋ ਜਾਵੇ ਤਾਂ ਮਨੁੱਖ ਆਪਣੇ ਮਕਸਦ ਤੋਂ ਦੂਰ ਹੋ ਜਾਂਦਾ ਹੈ। ਅਜੋਕੇ ਨੌਜਵਾਨ ਆਪਣੇ ਕੱਪੜਿਆਂ, ਜੁੱਤਿਆਂ, ਬ੍ਰਾਂਡ ਅਤੇ ਚਮਕਦਾਰ ਲੁੱਕ ਉੱਤੇ ਜਿਹੜਾ ਸਮਾਂ, ਧਿਆਨ ਅਤੇ ਪੈਸਾ ਖਰਚ ਕਰਦੇ ਹਨ, ਉਹ ਕਈ ਵਾਰੀ ਉਹਨਾਂ ਦੀ ਯੋਗਤਾ ਅਤੇ ਉਤਸ਼ਾਹ ਨੂੰ ਪਿੱਛੇ ਛੱਡ ਦਿੰਦਾ ਹੈ। ਸੋਸ਼ਲ ਮੀਡੀਆ ਨੇ ਇਹ ਰੁਝਾਨ ਨੂੰ ਹੋਰ ਵੀ ਹੁੰਗਾਰਾ ਦਿੱਤਾ ਹੈ। ਜਿਸ ਉਹਨਾਂ ਦਾ ਸਾਥ ਇਹਨਾਂ ਐਪਸ ਨੇ ਦਿੱਤਾ ਹੈ ਜਿਵੇਂ ਕਿ ਇੰਸਟਾਗ੍ਰਾਮ, ਟਿੱਕਟੋਕ, ਸਨੈਪਚੈਟ ਆਦਿ ਉੱਤੇ ਰੋਜ਼ਾਨਾ ਨਵੀਆਂ ਰੀਲਾਂ, ਲੁੱਕ, ਥੀਮ ਅਤੇ ਚੈਲੰਜ ਨੌਜਵਾਨ ਮਨਾਂ ਨੂੰ ਆਕਰਸ਼ਿਤ ਕਰ ਰਹੇ ਹਨ। ਲਾਈਕ, ਕਮੈਂਟ, ਫੋਲੋਅਰਜ਼ ਦੀ ਗਿਣਤੀ ਹੁਣ ਮਨੁੱਖ ਦੀ ਅਹਿਮੀਅਤ ਦਾ ਮਾਪਦੰਡ ਬਣ ਗਈ ਹੈ। ਅਜਿਹਾ।
ਹਾਂਜੀ, ਰੈਡੀ ਹੋ ਜਾਓ, ਟਾਈਮ ਪੂਰਾ ਹੋਣ ਵਾਲਾ ਤੁਹਾਡਾ। ਰੈਡੀ। ਜ਼ਿਲ੍ਹੇ ਦੇ ਪਿੰਡ ਕੋਟਸ਼ਮੀਰ ਦੀ ਨਗਰ ਪੰਚਾਇਤ ਨੇ ਇੱਕ ਹੈਰਾਨ ਕਰਨ ਵਾਲਾ ਫੈਸਲਾ ਲੈਂਦਿਆਂ ਪਿੰਡ ਵਿੱਚ ਪ੍ਰੇਮ ਵਿਆਹ ਉੱਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ ਡੰਡੀ। ਪੰਚਾਇਤ ਵੱਲੋਂ ਪਾਸ ਮਤੇ ਮੁਤਾਬਕ ਜੇਕਰ ਪਿੰਡ ਦਾ ਕੋਈ ਵੀ ਲੜਕਾ ਜਾਂ ਲੜਕੀ ਆਪਸੀ ਸਹਿਮਤੀ ਨਾਲ ਪ੍ਰੇਮ ਵਿਆਹ ਕਰਦੇ ਹਨ ਤਾਂ ਉਹਨਾਂ ਪਿੰਡ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਡੰਡੀ। ਇਸ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਨੂੰ ਵੀ ਪਿੰਡੋਂ ਕੱਢ ਦਿੱਤਾ ਜਾਵੇਗਾ ਡੰਡੀ। ਹੈਰਾਨੀ ਦੀ ਗੱਲ ਇਹ ਹੈ ਕਿ ਨਗਰ ਪੰਚਾਇਤ ਦੀ ਪ੍ਰਧਾਨ ਦੇ ਪੁੱਤਰ ਬਲਦੀਪ ਸਿੰਘ ਦੀ ਹਾਜ਼ਰੀ ਵਿੱਚ ਪਾਸ ਕੀਤੇ ਗਏ ਇਸ ਮਤੇ ਨਾਲ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ ਸਹਿਮਤ ਹਨ ਡੰਡੀ। ਮਤਾ ਪਾਸ ਕਰਨ ਲਈ ਇਕੱਠੇ ਹੋਏ ਨਗਰ ਪੰਚਾਇਤ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜਿਹੇ ਰਿਸ਼ਤੇ ਸਮਾਜ ਵਿੱਚ ਗਲਤ ਸੁਨੇਹਾ ਦਿੰਦੇ ਹਨ ਅਤੇ ਇਹ ਵਿਆਹ ਕਦੇ ਵੀ ਪੂਰੀ ਤਰ੍ਹਾਂ ਸਫਲ ਨਹੀਂ ਹੁੰਦੇ, ਇਸ ਲਈ ਇਹ ਫੈਸਲਾ ਲੈਣਾ ਜ਼ਰੂਰੀ ਹੋ ਗਿਆ ਡੰਡੀ। ਪੰਚਾਇਤ ਮੈਂਬਰਾਂ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਕਦਮ ਰਵਾਇਤੀ ਰਿਸ਼ਤਿਆਂ ਅਤੇ ਸਮਾਜਿਕ ਢਾਂਚੇ ਨੂੰ ਬਣਾਈ ਰੱਖਣ ਲਈ ਚੁੱਕਿਆ ਗਿਆ ਹੈ ਡੰਡੀ। ਪਿੰਡ ਦੀਆਂ ਪਰੰਪਰਾਵਾਂ ਦੀ ਅਣਦੇਖੀ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਡੰਡੀ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਪਿੰਡ ਦਾ ਨੌਜਵਾਨ ਪਿੰਡ ਦੀ ਕੁੜੀ ਨਾਲ ਪ੍ਰੇਮ ਵਿਆਹ ਕਰਵਾਏਗਾ।